ਸਾਰਿਆਂ ਨੂੰ ਦੱਸਿਆ ਜੀ।
ਇਹਨੂੰ ਨਾ ਡਰਿੰਕ ਕੋਈ ਨਾ ਕਦੇ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਬੈਠੇ ਆ। ਮੈਂ ਬਾਰ-ਬਾਰ ਰਿਸੈਪਸ਼ਨ ਤੇ ਜਾ ਕੇ ਗਿਆ, ਡਾਕਟਰ ਆਇਆ ਚੈੱਕ ਕਰਨ, ਮੈਂ ਉਹਨੂੰ ਵੀਹ ਵਾਰ ਗਿਆ ਇਹ ਗਲੂਕੋਜ਼ ਲਾਉਣ ਲੱਗੇ। ਮੈਂ ਕਿਹਾ ਪਹਿਲਾਂ ਡਾਕਟਰ ਨੂੰ ਪੁੱਛ ਲਓ, ਇਹਨੇ ਸ਼ਰਾਬ ਪੀਤੀ। ਕੋਈ ਨਾ ਜੀ, ਕਹਿੰਦੀ ਡਾਕਟਰ ਨੇ ਕਿਹਾ ਲਾ ਦੋ ਗਲੂਕੋਜ਼। ਠੀਕ ਠੀਕ ਸੀਗਾ।
ਚੰਗੇ ਭਲੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ
ਚੰਗੇ ਭਲੇ ਆਇਆ, ਮੈਨੂੰ ਕਹਿੰਦਾ ਮੈਨੂੰ ਨਾ ਦਾਖਲ ਕਰਾ ਦੇ, ਲੱਤਾਂ ਬਾਹਾਂ ਬਹੁਤ ਦੁਖਦੀਆਂ। ਘਰੇ ਗਲੂਕੋਜ਼ ਲਵਾਉਂਦੇ ਰਹੇ ਤਿੰਨ ਦਿਨ। ਮੈਂ ਕਿਹਾ ਚੱਲ ਤੈਨੂੰ ਫਰਕ ਨਹੀਂ ਪੈਂਦਾ, ਮੈਂ ਕਿਹਾ ਚੱਲ ਤੈਨੂੰ ਦਾਖਲ ਕਰਾ ਦਾਂ। ਇੱਕ ਪੈੱਗ ਲੱਗਿਆ ਸੀ, ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜ਼ਿਆਦਾ ਪੀਤੀ। ਨਹਾ ਧੋ ਕੇ ਆਇਆ। ਇਹਨਾਂ ਨੂੰ ਆ ਕੇ ਮੈਂ ਦੱਸਿਆ, ਮੈਂ ਕਿਹਾ ਇਹਨੂੰ ਇੱਦਾਂ ਇੱਦਾਂ ਹੁੰਦਾ, ਲੱਤਾਂ ਬਾਹਾਂ ਬਹੁਤ ਦੁਖਦੀਆਂ, ਗੁੱਸਾ ਬਹੁਤ ਚੜਦਾ।
ਕਹਿੰਦੇ ਕਿ ਅਸੀਂ ਜੀ
ਕਹਿੰਦੇ ਕਹਿੰਦੇ ਅਸੀਂ ਹੈਂਡਲ ਕਰ ਲਾਂਗੇ, ਤੁਸੀਂ ਟੈਨਸ਼ਨ ਨਾ ਲਓ।
ਇਹਨਾਂ ਨੂੰ ਸਾਰਿਆਂ ਨੂੰ
ਤੇ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ, ਇਲਾਜ ਸ਼ੁਰੂ ਹੋ ਗਿਆ, ਟੈਸਟ ਹੋਣੇ ਚੱਲ ਗਏ। ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ। ਪੇਸ਼ੈਂਟ ਜਿਹੜਾ ਸੀਗਾ, ਉਹਦੇ ਅਟੈਂਡੈਂਟਸ ਜਿਹੜੇ ਸੀਗੇ, ਉਹਨਾਂ ਨੇ ਐਮਰਜੈਂਸੀ 'ਚ ਰੌਲਾ ਪਾ ਦਿੱਤਾ।
Punjabi World Wide.
ਸਾਰਿਆਂ ਨੂੰ ਦੱਸਿਆ ਜੀ। ਇਹਨੂੰ ਨਾ ਡਰਿੰਕ ਕੋਈ ਨਾ ਕਦੇ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਬੈਠੇ ਆ। ਮੈਂ ਬਾਰ-ਬਾਰ ਰਿਸੈਪਸ਼ਨ ਤੇ ਜਾ ਕੇ ਗਿਆ, ਡਾਕਟਰ ਆਇਆ ਚੈੱਕ ਕਰਨ, ਮੈਂ ਉਹਨੂੰ ਵੀਹ ਵਾਰ ਗਿਆ ਇਹ ਗਲੂਕੋਜ਼ ਲਾਉਣ ਲੱਗੇ। ਮੈਂ ਕਿਹਾ ਪਹਿਲਾਂ ਡਾਕਟਰ ਨੂੰ ਪੁੱਛ ਲਓ, ਇਹਨੇ ਸ਼ਰਾਬ ਪੀਤੀ। ਕੋਈ ਨਾ ਜੀ, ਕਹਿੰਦੀ ਡਾਕਟਰ ਨੇ ਕਿਹਾ ਲਾ ਦੋ ਗਲੂਕੋਜ਼। ਮੈਂ ਨਹੀਂ ਕਰਾਉਣਾ।
ਕਰਾਉਣਾ ਪੈਣਾ, ਕਰਾਉਣਾ ਪੈਣਾ ਜੀ।
ਗੜਸ਼ੰਕਰ ਚੰਡੀਗੜ੍ਹ ਰੋਡ ਤੇ ਸਥਿਤ ਰਮਨਪ੍ਰੀਤ ਹਸਪਤਾਲ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਏ ਵਿਅਕਤੀ ਦੀ ਗਲਤ ਟੀਕਾ ਲਗਾਉਣ ਦੇ ਨਾਲ ਮੌਤ ਹੋਈ ਹੈ। ਤਾਂ ਜਾਣਕਾਰੀ ਦਿੰਦਿਆਂ ਨੀਤੂ ਕੁਮਾਰੀ, ਜਿਸ ਦਾ ਇਹ ਕਹਿਣਾ ਹੈ ਕਿ ਉਸ ਦਾ ਪਤੀ ਪੰਕਜ ਕੁਮਾਰ ਉਰਫ ਕਰਨ, ਜਿਸ ਦੀਆਂ ਲੱਤਾਂ ਬਾਹਾਂ ਦੇ ਵਿੱਚ ਦਰਦ ਹੋਣ ਕਾਰਨ ਉਸ ਨੂੰ ਇਲਾਜ ਦੇ ਲਈ ਇਸ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਲਾਜ ਦੌਰਾਨ ਉਹਨਾਂ ਰਮਨਪ੍ਰੀਤ ਹਸਪਤਾਲ ਦੇ ਡਾਕਟਰਾਂ ਨੂੰ ਇਸ ਗੱਲ ਲਈ ਵੀ ਸੂਚਿਤ ਕੀਤਾ ਸੀ ਕਿ ਉਸਨੇ ਹਲਕੀ ਡਰਿੰਕ ਕੀਤੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਹਸਪਤਾਲ ਦੇ ਡਾਕਟਰਾਂ ਨੇ ਭਰੋਸਾ ਦਿੱਤਾ ਸੀ ਕਿ ਉਹ ਜਲਦ ਹੀ ਠੀਕ ਹੋ ਜਾਵੇਗਾ ਤੇ ਉਹਨਾਂ ਇਹ ਵੀ ਕਿਹਾ ਕਿ ਡਾਕਟਰਾਂ ਦੇ ਵੱਲੋਂ ਇਲਾਜ ਦੇ ਦੌਰਾਨ ਉਸ ਨੂੰ ਇੱਕ ਇੰਜੈਕਸ਼ਨ ਲਗਾਇਆ ਗਿਆ, ਜਿਸ ਨਾਲ ਉਸ ਦਾ ਸਰੀਰ ਨੀਲਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਇਸ ਮੌਕੇ ਨੀਤੂ ਕੁਮਾਰੀ, ਸੌਰਵ, ਸੰਜੀਵ ਕੁਮਾਰ ਤੇ ਹੋਰਨਾਂ ਨੇ ਦੋਸ਼ ਲਗਾਇਆ ਕਿ ਪੰਕਜ ਕੁਮਾਰ ਦੀ ਮੌਤ ਡਾਕਟਰ ਦੇ ਵੱਲੋਂ ਗਲਤ ਟੀਕਾ ਲਗਾਉਣ ਦੇ ਕਾਰਨ ਹੋਈ ਹੈ ਤੇ ਉਧਰ ਹੀ ਪੀੜਤ ਵਿਅਕਤੀ ਨੇ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਵੀ ਤੇ ਉੱਥੇ ਦੱਸ ਦਈਏ ਕਿ ਪੀੜਤ ਪਰਿਵਾਰ ਨੇ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਤੋਂ ਬਾਅਦ ਗੜਸ਼ੰਕਰ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਦੂਜੇ ਪਾਸੇ ਰਮਨ ਹਸਪਤਾਲ ਦੇ ਮਾਲਕ ਤੇ ਡਾਕਟਰ ਜਸਵੰਤ ਸਿੰਘ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਗਲਤ ਦੱਸਿਆ।
ਕੁਝ ਵੀ ਨਹੀਂ, ਠੀਕ ਠੀਕ ਸੀਗਾ।
ਚੰਗੇ ਭਲੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ
ਚੰਗੇ ਭਲੇ ਆਇਆ, ਮੈਨੂੰ ਕਹਿੰਦਾ ਮੈਨੂੰ ਨਾ ਦਾਖਲ ਕਰਾ ਦੇ, ਲੱਤਾਂ ਬਾਹਾਂ ਬਹੁਤ ਦੁਖਦੀਆਂ। ਘਰੇ ਗਲੂਕੋਜ਼ ਲਵਾਉਂਦੇ ਰਹੇ ਤਿੰਨ ਦਿਨ। ਮੈਂ ਕਿਹਾ ਚੱਲ ਤੈਨੂੰ ਫਰਕ ਨਹੀਂ ਪੈਂਦਾ, ਮੈਂ ਕਿਹਾ ਚੱਲ ਤੈਨੂੰ ਦਾਖਲ ਕਰਾ ਦਾਂ।
ਇੱਕ ਪੈੱਗ ਲੱਗਿਆ ਸੀ, ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜ਼ਿਆਦਾ ਪੀਤੀ। ਨਹਾ ਧੋ ਕੇ ਆਇਆ। ਇਹਨਾਂ ਨੂੰ ਆ ਕੇ ਮੈਂ ਦੱਸਿਆ, ਮੈਂ ਕਿਹਾ ਇਹਨੂੰ ਇੱਦਾਂ ਇੱਦਾਂ ਹੁੰਦਾ, ਲੱਤਾਂ ਬਾਹਾਂ ਬਹੁਤ ਦੁਖਦੀਆਂ, ਗੁੱਸਾ ਬਹੁਤ ਚੜਦਾ।
ਕਹਿੰਦੇ ਕਿ ਅਸੀਂ ਜੀ
ਕਹਿੰਦੇ ਕਹਿੰਦੇ ਅਸੀਂ ਹੈਂਡਲ ਕਰ ਲਾਂਗੇ, ਤੁਸੀਂ ਟੈਨਸ਼ਨ ਨਾ ਲਓ।
ਇਹਨਾਂ ਨੂੰ ਸਾਰਿਆਂ ਨੂੰ ਅਸੀਂ
ਇਹ ਜਦੋਂ ਗਲੂਕੋਸ਼ ਲਾਣ ਆਏ ਨਾ, ਜਦੋਂ ਟੈਸਟ ਕਰਨ ਆਏ, ਡਾਕਟਰ ਆਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਇਹਨਾਂ ਨੇ ਟੀਕਾ ਲਾਇਆ। ਅਸੀਂ ਪੰਦਰਾਂ ਵੀਹ ਮਿੰਟ ਬੈਠੀਆਂ ਰਹੀਆਂ, ਕੋਲ ਹੀ ਬੈਠੀਆਂ, ਘਰਾੜੇ ਮਾਰਦਾ ਰਿਹਾ, ਸੋ ਗਿਆ। ਇੱਕੋ ਦਮ ਇਹਦਾ ਹੱਥ ਨੀਲਾ ਫਿਰਦਾ, ਇਹਦਾ ਹੱਥ ਲਮਕਦਾ। ਮੈਂ ਕਿਹਾ ਉੱਪਰ ਰੱਖਦਾ, ਜਾਨੂੰ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ। ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਨਹੀਂ।
ਅਸੀਂ ਦੱਸਦੇ ਆ।
ਬ੍ਰਦਰ ਸੀਗਾ ਜੀ ਪੰਕਜ ਸ਼ਰਮਾ, ਠੀਕ ਹੈ ਜੀ। ਇਹਨਾਂ ਨੂੰ ਸਿਰਫ ਅਸੀਂ ਟ੍ਰੀਟਮੈਂਟ ਇਸ ਕਰਕੇ ਲੈ ਕੇ ਚਲੋ ਦਾਰੂ ਛੱਡ ਦੋਗੇ ਜਾਂ ਕਿੱਦਾਂ ਵੀ ਹੈ, ਠੀਕ ਹੈ ਜੀ। ਇਹ ਕਹਿੰਦੇ ਕੋਈ ਨਹੀਂ, ਸੰਭਾਲ ਮੈਂ ਹੈਂਡਲ ਕਰ ਲਵਾਂਗੇ, ਠੀਕ ਹੈ ਜੀ। ਜਦ ਇਹਨਾਂ ਨੂੰ ਪਤਾ ਹੈ ਵੀ ਉਸ ਬੰਦੇ ਨੇ ਡਰਿੰਕ ਕੀਤੀ ਉਹ ਬ੍ਰਦਰ ਮੈਨੇ ਡਰਿੰਕ ਕੀਤੀ ਹੋਆ, ਠੀਕ ਹੈ ਜੀ। ਫਿਰ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ। ਉਹ ਇੰਜੈਕਸ਼ਨ ਲਗਾਇਆ, ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲੇ ਹੀ ਥੋੜ੍ਹੇ ਚਿਰ ਬਾਅਦ, ਪੰਜਾਂ ਦਸਾਂ ਮਿੰਟਾਂ ਬਾਅਦ ਨੀਲਾ ਫਿਰ ਗਿਆ। ਉਸ ਤੋਂ ਬਾਅਦ ਉਹ ਪੂਰਾ ਹੋ ਗਿਆ।
ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ,
ਠੀਕ ਆ। ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ, ਸਾਨੂੰ ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ। ਫਿਰ ਵੀਹਾਂ ਪੱਚੀਆਂ ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ, ਪੁਲਿਸ ਮੁਲਾਜ਼ਮ ਆਏ ਆ ਦੋ। ਜਿਸ ਵੇਲੇ ਪੁਲਿਸ ਮੁਲਾਜ਼ਮ ਆਏ, ਮੇਰਾ ਮੱਥਾ ਖਰਾਬ ਹੋਇਆ। ਮੈਂ ਫਿਰ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਜੀ। ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ।
ਡਾਕਟਰ ਅੰਦਰ ਨਹੀਂ ਵੜਨ ਦਿੰਦਾ
ਸਾਡਾ। ਇਹਨਾਂ ਨੇ ਮੇਰਾ ਭਰਾ ਨਿੱਕਾ, ਉਹਦੀ ਕੀ ਉਮਰ ਸੀ, ਹਲੇ ਤੀਹ ਸਾਲ ਦੀ ਉਮਰ ਆ, ਨਿੱਕਾ ਜਿਹਾ ਉਹਦਾ ਬੱਚਾ ਆ, ਦੋ ਸਾਲ ਤਿੰਨ ਸਾਲ ਦਾ ਬੱਚਾ ਛੋਟਾ ਜਿਹਾ ਆ। ਇਹਨਾਂ ਨੇ ਮੇਰੇ ਭਰਾ ਨੂੰ, ਮੇਰੇ ਬ੍ਰਦਰ ਨੂੰ ਖਤਮ ਕਰ ਦਿੱਤਾ ਆ। ਮੈਂ ਇਹਨਾਂ ਤੋਂ ਇਨਸਾਫ ਮੰਗਦਾ, ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ, ਬਸ ਮੇਰੀ ਇੱਕੋ ਹੀ ਮੰਗ ਆ ਜੀ।
ਨਾਲੇ ਕੋਈ ਡਾਕਟਰ।
ਭਾਈ ਮੇਰਾ ਨਾਮ ਰਵੀ ਆ, ਲੁਧਿਆਣੇ ਰਹਿੰਦਾ ਆ। ਮੇਰਾ ਸਾਡੂ ਸੀਗਾ, ਇਹ ਡਰਿੰਕ ਕਰਦਾ ਹੁੰਦਾ ਸੀਗਾ, ਇੱਕ- ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਇਹਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ। ਅੱਜ ਇਹਨੇ ਸਵੇਰੇ ਕਿਤੇ ਡਰਿੰਕ ਕੀਤੀ ਆ, ਇੱਕ ਪੈਗ ਲਾਇਆ, ਘਰਦਿਆਂ ਨੂੰ ਕਿਹਾ ਵੀ ਮੇਰੀ ਲੱਤਾਂ ਬਾਹਾਂ ਬਹੁਤ ਦੁਖਦੀਆਂ ਨੇ। ਇਹ ਹਸਪੀਟਲ ਲੈ ਕੇ ਆਇਆ, ਡਾਕਟਰ ਨੂੰ ਸਾਰੀ ਗੱਲ ਦੱਸੀ ਆ ਵੀ ਉਹਦੀ ਡਰਿੰਕ ਕੀਤੀ ਹੋਈ ਆ, ਇੱਕ ਪੈਗ। ਡਾਕਟਰ ਕਹਿੰਦਾ ਕੋਈ ਨਹੀਂ, ਹੈਂਡਲ ਕਰ ਲਾਂਗੇ। ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ। ਪੰਦਰਾਂ ਵੀਹ ਮਿੰਟਾਂ ਮਗਰੋਂ ਕੁੜੀ ਦਾ ਫੋਨ ਆ ਗਿਆ, ਕਹਿੰਦੀ ਉਹ ਨੀਲਾ ਪੈ ਗਿਆ ਸਾਰਾ। ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ, ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ।
ਇਹ ਸਰੀਰ ਠੰਡਾ ਪਿਆ ਬਿਲਕੁਲ।
ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਹਾ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ, ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ, ਸਾਨੂੰ ਕੀ ਪਤਾ ਇਹ ਹੋਣਾ ਆ। ਦੱਸੋ ਮੰਗ ਇਹ ਕਹਿੰਦੇ ਆ ਡਾਕਟਰ ਦੇ ਬਣਦੀ ਕਾਰਵਾਈ ਹੋਵੇ, ਪਤਾ ਤਾਂ ਲੱਗੇ ਵੀ ਉਹਨੇ ਕੀਤਾ ਕੀ, ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪੈ ਗਿਆ। ਚੰਗਾ ਭਲਾ ਬੰਦਾ, ਤੀਹ ਇਕੱਤੀ ਸਾਲ ਦੀ ਉਮਰ ਹੈ, ਜਵਾਨ।
ਜੋ ਸਾਨੂੰ ਰਿਪੋਰਟ
ਮੈਂ ਪਹਿਲ ਦੇ ਆਧਾਰ ਤੇ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ, ਇਲਾਜ ਸ਼ੁਰੂ ਹੋ ਗਿਆ, ਟੈਸਟ ਹੋਣੇ ਚੱਲ ਗਏ। ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ। ਪੇਸ਼ੈਂਟ ਜਿਹੜਾ ਸੀਗਾ, ਉਹਦੇ ਅਟੈਂਡੈਂਟਸ ਜਿਹੜੇ ਸੀਗੇ, ਉਹਨਾਂ ਨੇ ਐਮਰਜੈਂਸੀ 'ਚ ਰੌਲਾ ਪਾ ਦਿੱਤਾ। ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚੋਂ ਝੱਗ ਆ ਰਹੀ ਸੀ। ਤੇ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਅਕ ਅਰੈਸਟ ਨਾਲ ਉਹਦੀ ਡੈਥ ਹੋ ਗਈ। ਜਦ ਜਿੱਥੇ ਤੱਕ ਟੀਕੇ ਦਾ ਸਵਾਲ ਹੈ, ਦੇਖੋ ਜੀ, ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ। ਮੈਂ ਮੈਡੀਸਨ ਦਾ ਡਾਕਟਰ ਹਾਂ। ਮੇਰੇ ਹਿਸਾਬ ਨਾਲ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਸਰੀਰ ਨੀਲਾ ਪਵੇ, ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਨ ਹੈ, ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ।
ਇਹ ਸਾਨੂੰ ਪਤਾ ਲੱਗਾ ਸੀਗਾ ਕਿ ਪੰਕਜ ਨਾਂ ਦਾ ਵਿਅਕਤੀ ਆ ਗੜਸ਼ੰਕਰ ਦਾ, ਉਹ ਕਿਤੇ ਬਿਮਾਰ ਸੀ। ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ। ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ। ਹੁਣ ਘਰ ਵਾਲਿਆਂ ਦਾ ਖਤ ਇਹ ਇਹਨਾਂ ਦਾ ਇਹ ਹੈ ਵੀ ਕਿ ਇਹਨਾਂ ਨੇ ਡਾਕਟਰ ਸਾਹਿਬ ਦੀ ਅਣਗਹਿਲੀ ਨਾਲ ਸਾਡਾ ਬੰਦਾ ਮਰਿਆ। ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਵੀ ਜੇ ਡਾਕਟਰ ਦੀ ਅਣਗਹਿਲੀ ਹੋਊਗੀ, ਆਪਾਂ ਡਾਕਟਰ ਤੇ ਪਰਚਾ ਦਿਆਂਗੇ।